ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਉ ਬੁਲਾਵੈ ਤਿਉ ਬੋਲੈ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੇ ਅਤਿ ਪਿਆਰੇ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ੍ਹ ਜਾਇ। ਅੰਧ ਲਖੈ ਬਧਰੋ ਸੁਨੈ, ਜੋ ਕਾਲ ਕਿਰਪਾ ਕਰਾਇ। ਰਾਜਾਨ ਰਾਜ, ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ, ਚਵਰ ਛਤਰ ਤਖਤ ਦੇ ਮਾਲਕ ਪਰਮ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਹਰ ਜਸ ਸਰਵਣ ਕਰਨ ਲਈ ਇਕੱਤਰ ਹੋਈ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਵਿੱਤਰ ਪਾਵਨ ਗੁਰਬਾਣੀ ਰਾਹੀਂ ਗੁਰੂਦੇਵ ਮਨੁੱਖਤਾ ਨੂੰ ਇਸ ਤਰ੍ਹਾਂ ਉਪਦੇਸ਼ ਕਰਦੇ ਹਨ ਭਾਈ।
ਸਤਿਨਾਮ ਵਾਹਿਗੁਰੂ ਸਾਹਿਬ ਜੀ।
ਸ਼ਲੋਕ ਮਹੱਲਾ ਦੂਜਾ। ਅਠੀ ਪਹਿਰੀ ਅੱਠ ਖੰਡ, ਨਾਵਾ ਖੰਡ ਸਰੀਰ।
ਪਿਛਲੇ ਦੀਵਾਨ ਵਿੱਚ ਆਪਾਂ ਸਾਰਿਆਂ ਸਰਵਣ ਕੀਤਾ ਸੀ, ਲਇਨ ਖਰੇ ਪਰਖ ਦਰ ਬਿਨਾਈਐ, ਸੌਦਾ ਇਕਤ ਹਟ ਪੂਰੇ ਗੁਰ ਪਾਈਐ। ਅੱਜ ਦਾ ਇਹ ਪਾਵਨ ਸ਼ਬਦ ਦੂਸਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦਾ ਕਥਨ ਕੀਤਾ ਹੋਇਆ ਇਹ ਸ਼ਲੋਕ ਹੈ। ਉਥਾਨਕਾ ਇਸ ਸ਼ਬਦ ਦੀ ਇਹ ਹੈ ਕਿ ਸ੍ਰੀ ਗੁਰੂ ਅੰਗਦ ਦੇਵ ਜੀ ਪਾਸ ਸਿੱਖਾਂ ਨੇ ਬੇਨਤੀ ਕੀਤੀ ਕਿ ਹੇ ਗੁਰਦੇਵ, ਸੱਚੇ ਪਾਤਸ਼ਾਹ ਜੀ, ਸਾਨੂੰ ਇਹ ਦੱਸਣਾ ਕਰੋ ਕਿ ਨੌ ਖੰਡ ਕਿਹੜੇ ਹਨ। ਇਸ ਸ਼ਬਦ ਦੇ ਵਿੱਚ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੱਸ ਰਹੇ ਹਨ, ਅੱਠੀਂ ਪਹਿਰੀਂ ਅੱਠ ਖੰਡ, ਨਾਵਾ ਖੰਡ ਸਰੀਰ। ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿ ਰਹੇ ਹਨ, ਦਿਨ ਤੇ ਰਾਤ, ਚਾਰ ਪਹਿਰ ਦਾ ਦਿਨ ਹੁੰਦਾ ਹੈ ਤੇ ਚਾਰ ਪਹਿਰ ਦੀ ਰਾਤ ਹੁੰਦੀ ਹੈ। ਦਿਨ ਤੇ ਰਾਤ ਦੇ ਜੋ ਅੱਠ ਪਹਿਰ ਹਨ, ਗੁਰਦੇਵ ਕਹਿ ਰਹੇ ਹਨ ਕਿ ਇਹ ਅੱਠ ਖੰਡ ਹਨ ਤੇ ਨਾਵਾ ਖੰਡ ਹੈ ਜੋ ਇਹ ਸਰੀਰ ਹੈ, ਮਨੁੱਖਾ ਦੇਹੀ ਹੈ, ਇਹ ਨੌਵਾਂ ਖੰਡ ਹੈ। ਅੱਠਾਂ ਪਹਿਰਾਂ ਵਿੱਚ ਅੱਠ, ਪੰਜ ਕਾਮ ਆਦਿਕ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਤੇ ਤਿੰਨ ਗੁਣ, ਰਜੋ ਗੁਣ, ਤਮੋ ਗੁਣ ਤੇ ਸਤੋ ਗੁਣ, ਇਹਨਾਂ ਨੂੰ ਖੰਡਨ ਕਰੇ।
ਅਤੇ ਨਾਵਾ ਸਰੀਰ ਜੋ ਇਹ ਦੇਹ ਹੈ, ਇਹਦੇ ਇਤਿਹਾਸ ਨੂੰ ਖੰਡਨ ਕਰੇ।
ਤਿਸ ਵਿੱਚ ਨੌ ਨਿਧ ਨਾਮ ਏਕ, ਭਾਲਹਿ ਗੁਣੀ ਗਹੀਰ।
ਇਸ ਮਨੁੱਖਾ ਸਰੀਰ ਦੇ ਵਿੱਚ ਨੌ ਨਿਧੀਆਂ ਦਾ ਦਾਤਾ ਜੋ ਇੱਕ ਨਾਮ ਹੈ, ਉਸ ਨੂੰ ਭਾਲੇ ਤਾਂ ਗੁਣਾਂ ਦਾ ਗਹੀਰ ਦਾ ਭਾਵ ਹੈ ਕਿ ਸਮੁੰਦਰ ਹੋ ਜਾਂਦਾ ਹੈ। ਤੇ ਸਰੀਰ ਦੇ ਵਿੱਚ ਨੌ ਨਿਧੀਆਂ ਦਾ ਦਾਤਾ ਜੋ ਇੱਕ ਨਾਮੀ ਹੈ, ਗੁਣਾਂ ਦਾ ਸਮੁੰਦਰ, ਉਸ ਇੱਕ ਨੂੰ ਆਪਣਾ ਸਰੂਪ ਕਰਕੇ ਭਾਲੇ, ਅਰਥਾਤ ਵੇਖੇ।
ਕਰਮਵੰਤੀ ਸਾਲਾਹਿਆ, ਨਾਨਕ ਕਰ ਗੁਰ ਪੀਰ।
ਤੇ ਜਿਨ੍ਹਾਂ ਦੇ ਸ੍ਰੇਸ਼ਟ ਕਰਮ ਹਨ, ਉੱਤਮ ਕਰਮ ਹਨ, ਭਾਗਾਂ ਵਾਲੇ ਹਨ। ਗੁਰਦੇਵ ਕਹਿ ਰਹੇ ਹਨ ਕਿ ਸ੍ਰੇਸ਼ਟ ਕਰਮਾਂ ਵਾਲਿਆਂ ਨੇ, ਗੁਰਾਂ ਦੀ ਕਿਰਪਾ ਵਾਲਿਆਂ ਨੇ ਪੂਜਨੀਕ ਗੁਰਾਂ ਨੂੰ ਧਾਰਨ ਕਰਕੇ ਵਾ ਹਿੰਦੂਆਂ ਨੇ ਗੁਰੂ ਅਤੇ ਮੁਸਲਮਾਨਾਂ ਨੇ ਪੀਰ ਧਾਰ ਕੇ ਉਸ ਨੂੰ ਸਲਾਹਿਆ ਹੈ।
ਚੌਥੈ ਪਹਿਰ ਸੁਬਾਹ ਕੇ ਕੈ, ਸੁਰਤਿਆ ਉਪਜੈ ਚਾਉ।
ਚੌਥੇ ਪਹਿਰ ਸੁਬਾਹ ਕੈ ਸੁਰਤਿਆ ਉਪਜੈ ਚਾਉ। ਰਾਤ ਦੇ ਚੌਥੇ ਪਹਿਰ ਅੰਮ੍ਰਿਤ ਵੇਲੇ ਗਿਆਤ ਵਾਲਿਆਂ ਜਗਿਆਸੂਆਂ ਨੂੰ ਚਾਉ ਦਾ ਭਾਵ ਹੈ ਕਿ ਉਤਸ਼ਾਹ ਉਤਪੰਨ ਹੁੰਦਾ ਹੈ।
ਤਿੰਨਾ ਦਰਿਆਵਾ ਸਿਉ ਦੋਸਤੀ, ਮਨ ਮੁਖ ਸੱਚਾ ਨਾਉ।
ਪਹਿਲੇ ਉਹਨਾਂ ਦੀ ਪ੍ਰਤੱਖ ਜਲ ਸਥਾਨੀ, ਖੂਹ, ਤਲਾਬ, ਨਹਿਰ ਜਾਂ ਦਰਿਆਵਾਂ ਦੇ ਨਾਲ ਦੋਸਤੀ ਹੁੰਦੀ ਹੈ। ਮਨ ਅਤੇ ਮੁਖ ਕਰਕੇ ਸੱਚਾ ਨਾਮ ਜਪਦੇ ਹਨ। ਚਾਹੇ ਕੋਈ ਮਨਮੁਖ ਵੀ ਹੈ, ਇਸ਼ਨਾਨ ਵੇਲੇ ਉਸ ਦੇ ਮੂੰਹੋਂ ਵੀ ਸੱਚਾ ਨਾਮ ਹੀ ਨਿਕਲਦਾ ਹੈ।
ਉਥੈ ਅੰਮ੍ਰਿਤ ਵੰਡੀਐ, ਕਰਮੀ ਹੋਏ ਪਸਾਉ।
ਉੱਥੇ ਦਾ ਭਾਵ ਹੈ ਉਸ ਸਤਸੰਗ ਵਿੱਚ, ਉਸ ਸਤਸੰਗ ਵਿੱਚ ਨਾਮ ਅੰਮ੍ਰਿਤ ਵੰਡੀਦਾ ਹੈ, ਪਰ ਭਾਗਾਂ ਦੁਆਰੇ ਜਿਨ੍ਹਾਂ ਦੇ ਕਰਮ ਚੰਗੇ ਹਨ, ਜਿਨ੍ਹਾਂ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੈ, ਭਾਗਾਂ ਦੁਆਰੇ ਇਹ ਦਾਤ ਹੈ ਜੋ ਪ੍ਰਾਪਤ ਹੁੰਦੀ ਹੈ।
ਕੰਚਨ ਕਾਇਆ ਕਸੀਐ, ਵੰਨੀ ਚੜੈ ਚੜਾਉ।
ਕੰਚਨ ਦਾ ਭਾਵ ਹੈ ਸੋਨਾ। ਸੋਨੇ ਵਾਂਗੂ ਸਰੀਰ ਨੂੰ ਜਪ ਤਪ ਰੂਪੀ ਕਸੌਟੀ ਉੱਤੇ ਕਸੀਏ ਤਾਂ ਚਤੁਰਥ ਭੂਮਿਕਾ ਰੂਪੀ ਵੰਨੀ ਦਾ ਭਾਵ ਹੈ ਕਿ ਰੰਗ ਦਾ ਚੜਾਓ ਚੜ੍ਹਦਾ ਹੈ।
ਜੇ ਹੋਵੈ ਨਦਰ ਸਰਾਫ ਕੀ, ਬਹੁੜ ਨਾ ਪਾਏ ਤਾਉ।
ਜਿੱਦਾਂ ਸੋਨਾ ਸੁਨਿਆਰ ਲੋਕ ਸੋਨੇ ਨੂੰ ਤਪਾਉਂਦੇ ਹਨ ਕੁਠਾਲੀ ਦੇ ਵਿੱਚ, ਪਰ ਜਦੋਂ ਸੋਨਾ ਸ਼ੁੱਧ ਹੋ ਜਾਂਦਾ ਹੈ ਫਿਰ ਉਸ ਨੂੰ ਤਪਾਇਆ ਨਹੀਂ ਜਾਂਦਾ। ਫਿਰ ਉਹ ਸੁਨਿਆਰ ਲੋਕ ਉਸ ਨੂੰ ਆਪਣੀ ਤਿਜੋਰੀ ਦੇ ਵਿੱਚ ਰੱਖ ਲੈਂਦੇ ਹਨ। ਗੁਰਦੇਵ ਕਹਿ ਰਹੇ ਹਨ, ਸੋਨੇ ਵਾਂਗੂ ਸਰੀਰ ਜੇਕਰ ਗੁਰੂ ਸਾਹਿਬ ਰੂਪੀ ਸਰਾਫ ਦੀ ਕਿਰਪਾ ਦ੍ਰਿਸ਼ਟੀ ਹੋ ਜਾਵੇ ਤਾਂ ਫਿਰ 84 ਲੱਖ ਜੂਨ ਰੂਪੀ ਤਾਓ ਵਿੱਚ ਨਹੀਂ ਪੈਂਦਾ।
ਸਤੀ ਪਹਿਰੀ ਸਤ ਭਲਾ, ਬਹੀਐ ਪੜਿਆ ਪਾਸ।
ਰਾਤ ਦਿਨ ਦੇ ਸੱਤਾਂ ਪਹਿਰਾਂ ਵਿੱਚ ਸੱਚ ਬੋਲਣਾ ਹੀ ਭਲਾ ਹੈ ਅਤੇ ਅੱਠਵਾਂ ਪਹਿਰ ਜੋ ਹੈ, ਅੱਠਵਾਂ ਪਹਿਰ ਪੜ੍ਹਿਆ ਹੋਇਆਂ ਦੇ ਪਾਸ ਬਹਿਣਾ ਚਾਹੀਦਾ ਹੈ। ਭਾਵ ਬ੍ਰਹਮ ਵੇਤਿਆਂ ਦੀ, ਸੰਤਾਂ ਮਹਾਂਪੁਰਖਾਂ ਦੀ ਸੰਗਤ ਕਰਨੀ ਚਾਹੀਦੀ ਹੈ।
ਉਥੈ ਪਾਪ ਪੁੰਨ ਵਿਚਾਰੀਐ, ਕੂੜੈ ਘਟੈ ਰਾਸ।
ਜਦੋਂ ਤੁਸੀਂ ਸਤਸੰਗ ਵਿੱਚ ਜਾਓਗੇ, ਸੰਤਾਂ ਮਹਾਂਪੁਰਖਾਂ ਦੀ, ਮਹਾਂਪੁਰਸ਼ਾਂ ਦੀ ਸੰਗਤ ਕਰੋਗੇ, ਕਿਉਂਕਿ ਉੱਥੇ ਭਾਵ ਉਹਨਾਂ ਪੜ੍ਹਿਆਂ ਹੋਇਆਂ ਦੇ ਪਾਸ ਪਾਪਾਂ ਤੇ ਪੁੰਨਾਂ ਦੀ ਵਿਚਾਰ ਹੁੰਦੀ ਹੈ ਅਤੇ ਝੂਠ ਦੀ ਰਾਸ ਦਾ ਭਾਵ ਹੈ ਕਿ ਮੋੜੀ ਘਟ ਜਾਂਦੀ ਹੈ। ਜਿਵੇਂ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੇ ਪਾਸ ਸਾਰੇ ਸਿੱਖ ਆਪੋ ਆਪਣੇ ਪਾਪ ਪੁੰਨ ਆਖਦੇ ਹੁੰਦੇ ਸਨ, ਜਿਸ ਦੇ ਬਹੁਤੇ ਪਾਸ ਹੋਣੇ ਉਸ ਨੂੰ ਸ਼ਰਮ ਆਉਣੀ ਤੇ ਅੱਗੋਂ ਵਾਸਤੇ ਉਸਨੇ ਪਾਪ ਕਰਮ ਛੱਡੀ ਜਾਣੇ। ਇਸ ਵਜ੍ਹਾ ਨਾਲ ਝੂਠ ਦੀ ਰਾਸ ਘਟਦੀ ਹੈ।
ਉਥੈ ਖੋਟੇ ਸੱਟੀਐ ਖਰੇ ਕੀਚੈ ਸਾਬਾਸ।
ਉਸ ਪਰਮੇਸ਼ਰ ਦੀ ਦਰਗਾਹ ਵਿੱਚੋਂ ਖੋਟੇ ਪੁਰਸ਼ ਪਰੇ ਸੁੱਟੇ ਜਾਂਦੇ ਹਨ ਅਤੇ ਭਜਨ ਸਿਮਰਨ ਕਰਨ ਵਾਲੇ ਪੁੰਨ ਆਤਮਾ ਪੁਰਸ਼ ਜੋ ਖਰੇ ਹਨ, ਉਹ ਧੰਨਤਾ ਦੇ ਯੋਗ ਕੀਤੇ ਜਾਂਦੇ ਹਨ।
ਬੋਲਣ ਫਾਦਲ ਨਾਨਕਾ ਦੁੱਖ ਸੁਖ ਖਸਮੈ ਪਾਸ।
ਗੁਰੂ ਜੀ ਕਥਨ ਕਰਦੇ ਹਨ, ਇਹ ਜੀਵ ਐਸਾ ਕਹਿੰਦਾ ਹੈ ਕਿ ਖਸਮ ਨੇ ਮੈਨੂੰ ਦੁੱਖ ਕਿਉਂ ਦਿੱਤਾ ਹੈ, ਮੇਰੇ ਪਾਸ ਤਾਂ ਸੁੱਖ ਹੋਣੇ ਚਾਹੀਦੇ ਸਨ। ਗੁਰਦੇਵ ਕਹਿ ਰਹੇ ਹਨ ਕਿ ਇਹ ਬੋਲਣਾ ਫਾਜ਼ਲ ਦਾ ਭਾਵ ਹੈ ਕਿ ਫਜ਼ੂਲ ਵਿਅਰਥ ਹੈ। ਜੀਵ ਦਾ ਬੋਲਣਾ ਫਜ਼ੂਲ ਹੈ, ਕਿਉਂਕਿ ਸਾਡੇ ਕੀਤੇ ਹੋਏ ਕਰਮਾਂ ਅਨੁਸਾਰ ਹੀ ਦੁੱਖ ਤੇ ਸੁੱਖ ਉਸ ਖਾਸਮ ਪਰਮਾਤਮਾ ਨੇ ਸਾਨੂੰ ਦੇਣਾ ਕੀਤੇ ਹਨ।
ਮਹੱਲਾ ਦੂਜਾ। ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਸ਼ਬਦ ਦੀ ਉਥਾਨਕਾ ਇਹ ਹੈ ਕਿ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਪਾਸ ਸਿੱਧਾਂ ਨੇ ਆ ਕੇ ਬੇਨਤੀ ਕੀਤੀ ਕਿ ਆਪ ਜੀ ਦੇ ਗੁਰੂ ਕੈਸੇ ਹਨ। ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਉਹਨਾਂ ਸਿੱਧਾਂ ਨੂੰ ਦੱਸ ਰਹੇ ਹਨ, ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਹੇ ਸਿੱਧੋ, ਸਾਡੇ ਗੁਰੂ ਪੌਣ ਵਾਂਗੂ ਸਮਦ੍ਰਿਸ਼ਟੀ ਹਨ, ਪਾਣੀ ਵਾਂਗੂ ਸ਼ੀਤਲ ਸੁਭਾਅ ਵਾਲੇ ਹਨ, ਪਿਤਾ ਵਾਂਗੂ ਆਪਣੇ ਬੱਚਿਆਂ ਨੂੰ ਨਿਆਮਤ ਸੁਗਾਤਾਂ ਲਿਆ ਕੇ ਦੇਣ ਵਾਲੇ ਹਨ ਤੇ ਮਾਂ ਦੇ ਵਾਂਗੂ ਰੱਖਿਅਕ ਹਨ, ਧਰਤੀ ਵਾਂਗੂ ਖਿਮਾ ਕਰਨ ਵਾਲੇ ਹਨ ਤੇ ਮਹੱਤ ਦਾ ਭਾਵ ਹੈ ਵੱਡੇ ਪ੍ਰਤਾਪੀ ਹਨ, ਧਰਤੀ ਵਾਂਗੂ ਬੜੇ ਧੀਰਜਵਾਨ ਹਨ।
ਦਿਨਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ।
ਜਗਿਆਸੂ ਰੂਪ ਲੜਕੇ ਨੂੰ ਗਿਆਨ ਰੂਪੀ ਦਿਨ ਵਿੱਚ ਖਿਡਾਉਂਦੇ ਹਨ। ਇਸ ਦੇ ਦਾਏ ਵਾਂਗੂ ਹਨ ਅਤੇ ਅਵਸਥਾ ਰੂਪੀ ਰਾਤ ਮੇਂ ਸ਼ਾਂਤੀ ਰੂਪੀ ਨਿੰਦਰਾ ਵਿੱਚ ਸੁਆ ਦਿੰਦੇ ਹਨ। ਇਸ ਦੇ ਦਾਈ ਵਾਂਗੂ ਹਨ। ਪੁਨ੍ਹਾ ਅਜਿਹਾ ਉਪਦੇਸ਼ ਦਿੰਦੇ ਹਨ ਕਿ ਇਹ ਦ੍ਰਿਸ਼ਟਮਾਨ ਸਾਰਾ ਜਗਤ ਖੇਲ ਜਾਣ ਵਾਲਾ ਹੈ।
ਚੰਗਿਆਈਆ ਬੁਰਿਆਈਆ ਵਾਚੇ ਧਰਮ ਹਦੂਰ।
ਜਗਿਆਸੂ ਦੇ ਚੰਗੇ ਕਰਮ ਅਤੇ ਬੁਰੇ ਕਰਮ ਧਰਮ ਰੂਪ ਸਤਿਗੁਰਾਂ ਦੇ ਕੋਲ ਵਾਚੇ ਜਾਂਦੇ ਹਨ।
ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਉਸ ਵੇਲੇ ਆਪੋ ਆਪਣੇ ਕਰਮਾਂ ਅਨੁਸਾਰ ਕਈ ਸਤਿਗੁਰਾਂ ਦੇ ਨਜ਼ਦੀਕ ਤੇ ਕਈ ਸਤਿਗੁਰਾਂ ਤੋਂ ਦੂਰ ਹਨ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਜਿਨ੍ਹਾਂ ਨੇ ਵਾਹਿਗੁਰੂ ਨਾਮ ਨੂੰ ਸਿਮਰਿਆ ਹੈ, ਉਹ ਜਪ ਤਪ ਰੂਪੀ ਪੂਰੀ ਮਸ਼ੱਕਤ ਘਾਲ ਦਾ ਭਾਵ ਹੈ ਕਿ ਮਿਹਨਤ ਕਰਕੇ ਪਰਮਾਤਮਾ ਦੀ ਤਰਫ ਗਏ ਹਨ।
ਨਾਨਕ ਤੇ ਮੁਖ ਉਜਲੇ, ਹੋਰ ਕੇਤੀ ਛੁੱਟੀ ਨਾਲ।
ਸਤਿਗੁਰੂ ਦੇਵ ਜੀ ਕਥਨ ਕਰਦੇ ਹਨ ਕਿ ਉਹਨਾਂ ਦੇ ਮੂੰਹ ਉਜਲੇ ਹਨ, ਉਹਨਾਂ ਦੇ ਨਾਲ ਮਿਲ ਕੇ ਹੋਰ ਵੀ ਕਿੰਨੀ ਦੁਨੀਆ ਜਮਾਂ ਦੇ ਦੁੱਖ ਤੋਂ ਛੁੱਟ ਗਈ ਹੈ।
ਇੱਥੇ ਇਹ ਗੱਲ ਵਿਚਾਰਨ ਵਾਲੀ ਹੈ ਕਿ ਜਪਜੀ ਸਾਹਿਬ ਦੀ ਸਮਾਪਤੀ ਵੇਲੇ ਜੋ ਸ਼ਲੋਕ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਚਾਰਨ ਕੀਤਾ ਹੈ, ਇਹ ਮਾਝ ਦੀ ਵਾਰ ਵਿੱਚ ਸ਼ਲੋਕ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਉਚਾਰਨਾ ਕੀਤਾ ਹੈ। ਦੋਹਾਂ ਸ਼ਲੋਕਾਂ ਦੇ ਪਦਾਂ ਵਿੱਚ ਕੁਝ ਫਰਕ ਹੈ। ਜਪਜੀ ਸਾਹਿਬ ਵਾਲਾ ਜੋ ਸ਼ਲੋਕ ਹੈ, ਉਸ ਵਿੱਚ ਲਿਖਿਆ ਹੈ ਕਿ ਪਵਨ ਗੁਰੂ, ਤੇ ਮਾਝ ਰਾਗ ਵਾਲਾ ਜੋ ਸ਼ਲੋਕ ਹੈ, ਇਸ ਵਿੱਚ ਉਚਾਰਨ ਕੀਤਾ ਹੈ ਪੌਣ ਗੁਰੂ। ਜਪਜੀ ਸਾਹਿਬ ਵਾਲੇ ਵਿੱਚ ਵਾਵੇ ਨਾਲ ਹੈ ਤੇ ਮਾਝ ਰਾਗ ਵਿੱਚ ਊੜੇ ਨਾਲ ਹੈ ਪੌਣ ਗੁਰੂ। ਜਪਜੀ ਸਾਹਿਬ ਵਿੱਚ ਆਉਂਦਾ ਹੈ ਕਿ ਦਿਵਸ ਰਾਤ, ਵਾਵੇ ਨਾਲ ਹੈ ਦਿਵਸ ਲਿਖਿਆ ਹੋਇਆ, ਤੇ ਮਾਝ ਰਾਗ ਵਿੱਚ ਆਉਂਦਾ ਹੈ ਦਿਨਸ ਰਾਤ, ਨੰਨੇ ਨਾਲ ਲਿਖਿਆ ਹੋਇਆ ਹੈ। ਜਪਜੀ ਸਾਹਿਬ ਵਿੱਚ ਆਉਂਦਾ ਹੈ ਕਿ ਵਾਚੈ ਧਰਮ ਹਦੂਰ, ਤੇ ਮਾਝ ਰਾਗ ਦੇ ਵਿੱਚ ਵਾਚੇ ਆਉਂਦਾ ਹੈ, ਚੱਚੇ ਨੂੰ ਲਾਂ ਹੈ ਮਾਝ ਰਾਗ ਦੇ ਵਿੱਚ। ਜਪਜੀ ਸਾਹਿਬ ਵਿੱਚ ਆਉਂਦਾ ਹੈ ਕੇਤੀ ਛੁੱਟੀ ਨਾਲ, ਤੇ ਮਾਝ ਰਾਗ ਦੇ ਵਿੱਚ ਆਉਂਦਾ ਹੈ ਹੋਰ ਕੇਤੀ ਛੁੱਟੀ ਨਾਲ। ਇਸ ਦਾ ਧਿਆਨ ਰੱਖ ਕੇ ਪੜ੍ਹਨਾ ਹੈ।
ਪੌੜੀ। ਸੱਚਾ ਭੋਜਨ ਭਾਉ ਸਤਿਗੁਰ ਦਸਿਆ, ਸੱਚੇ ਹੀ ਪਤਿਆਏ ਸੱਚ ਵਿਗਸਿਆ।
ਸੱਚਾ ਭਾਉ ਦਾ ਭਾਵ ਹੈ ਕਿ ਗਿਆਨ ਰੂਪੀ ਭੋਜਨ ਸਤਿਗੁਰਾਂ ਨੇ ਦੱਸਿਆ ਹੈ, ਜੋ ਸੱਚੇ ਉੱਪਰ ਪਤਿਆਏ ਦਾ ਭਾਵ ਹੈ ਕਿ ਭਰੋਸਾ ਕਰਦਾ ਹੈ, ਉਹ ਸੱਚ ਨਾਮ ਨੂੰ ਜਪ ਕੇ ਵਿਗਸਿਆ ਦਾ ਭਾਵ ਹੈ ਕਿ ਖਿੜਿਆ ਰਹਿੰਦਾ ਹੈ।
ਸੱਚੈ ਕੋਟ ਗਿਰਾਏ ਨਿਜ ਘਰ ਵਸਿਆ, ਸਤਿਗੁਰ ਤੁਠੈ ਨਾਉ ਪ੍ਰੇਮ ਰਹਸਿਆ।
ਉਸ ਦੇ ਪ੍ਰਤੱਖ ਕੋਟ ਤੇ ਗਿਰਾਹ ਸਭ ਸਫਲ ਹਨ।
ਦਸਮ ਦੁਆਰ ਸਰੀਰ ਵਾ ਅੰਤঃਕਰਨ ਸਭ ਸਫਲੇ ਹਨ, ਜੋ ਸਰੂਪ ਰੂਪੀ ਨਿਜ ਘਰ ਵਿੱਚ ਵਸਿਆ ਹੈ। ਸਤਿਗੁਰਾਂ ਦੇ ਪ੍ਰਸੰਨ ਹੋਣ ਤੇ ਨਾਮ ਦਾ ਪ੍ਰੇਮੀ ਆਨੰਦ ਹੁੰਦਾ ਹੈ।
ਸੱਚੈ ਦੈ ਦੀਬਾਣ ਕੂੜ ਨਾ ਜਾਈਐ, ਝੂਠੋ ਝੂਠ ਵਖਾਣ ਸੋ ਮਹਿਲ ਖੁਆਈਐ।
ਸੱਚੈ ਦੈ ਦੀਬਾਨ ਕੂੜ ਨਾ ਜਾਈਐ, ਝੂਠੋ ਝੂਠ ਵਖਾਣ ਸੋ ਮਹਿਲ ਖੁਆਈਐ। ਸੱਚੇ ਪਰਮਾਤਮਾ ਦੀ ਸਭਾ, ਸਤਸੰਗ ਵਾ ਸਰੂਪ ਵਿੱਚ ਕੂੜਾ ਪੁਰਸ਼ ਝੂਠ ਬੋਲਣ ਕਰਕੇ ਨਹੀਂ ਜਾ ਸਕਦਾ। ਜੋ ਝੂਠਾ ਪੁਰਸ਼ ਝੂਠ ਨੂੰ ਕਥਨ ਕਰਦਾ ਹੈ, ਉਹ ਸਰੂਪ ਵੱਲੋਂ ਖੁਆਈਏ ਦਾ ਭਾਵ ਹੈ ਕਿ ਭੁਲਾਇਆ ਜਾਂਦਾ ਹੈ।
ਸੱਚੈ ਸ਼ਬਦ ਨੀਸਾਣ ਠਾਕ ਨਾ ਪਾਈਐ, ਸੱਚ ਸੁਣ ਬੁੱਝ ਵਖਾਣ ਮਹਿਲ ਬੁਲਾਈਐ।
ਇਸ ਸ਼ਬਦ ਦੀ ਅਖੀਰਲੀ ਪੰਕਤੀ ਵਿੱਚ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਕਥਨ ਕਰ ਰਹੇ ਹਨ ਕਿ ਸੱਚਾ ਗੁਰ ਉਪਦੇਸ਼ ਜਿਨ੍ਹਾਂ ਨੂੰ ਪ੍ਰਗਟ ਹੋਇਆ ਹੈ ਵਾ ਸੱਚ ਉਪਦੇਸ਼ ਰੂਪੀ ਨਿਸ਼ਾਨ ਦਾ ਭਾਵ ਹੈ ਕਿ ਪਰਵਾਨੇ ਵਾਲੇ ਨੂੰ ਰੋਕ ਨਹੀਂ ਪੈਂਦੀ। ਜੋ ਗੁਰਾਂ ਤੋਂ ਬੁੱਝ ਕੇ ਸੱਚ ਨਾਮ ਨੂੰ ਸੁਣ ਕੇ ਕਥਨ ਕਰਦਾ ਹੈ, ਉਹ ਸਰੂਪ ਵਿੱਚ ਬੁਲਾਇਆ ਜਾਂਦਾ ਹੈ। ਇੱਥੇ ਹੀ ਸਮਾਪਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਸ ਪਵਿੱਤਰ ਪਾਵਨ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਸਾਧ ਸੰਗਤ ਗੁਰੂ ਦੇ ਦਰ ਦਾ ਕੂਕਰ ਜਾਣ ਕੇ, ਆਪਣੇ ਦਰ ਦਾ ਭਿਖਾਰੀ ਜਾਣ ਕੇ ਮਾਫ ਕਰ ਦੇਣੀਆਂ। ਬਚਨ ਉਪਦੇਸ਼ ਗੁਰੂ ਕਾ ਜਾਣ ਕੇ ਹਿਰਦੇ 'ਚ ਵਸਾਉਣਾ, ਤਾਂ ਕਿ ਦਾਸ ਦਾ ਤੇ ਆਪ ਜੀ ਸਾਰਿਆਂ ਦਾ ਜੋ ਗੁਰੂ ਦੀ ਹਜ਼ੂਰੀ ਵਿੱਚ ਗੁਜ਼ਾਰਿਆ ਸਮਾਂ ਹੈ, ਉਹ ਲੇਖੇ ਵਿੱਚ ਪੈ ਸਕੇ, ਜਿਸ ਨਾਲ ਅਸੀਂ ਹੋ ਜਾਈਏ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਤੇ ਬੇਨਤੀ ਹੈ, ਕਿ ਵੱਡੇ ਮਹਾਂਪੁਰਸ਼ ਵਿੱਦਿਆ ਮਾਰਤੰਡ ਬ੍ਰਹਮ ਗਿਆਨੀ ਸੰਤ ਗਿਆਨੀ ਕਿਰਪਾਲ ਸਿੰਘ ਜੀ ਦੀ ਬਰਸੀ ਹੈ। 23 ਮਈ 2024 ਵੀਰਵਾਰ ਵਾਲੇ ਦਿਨ ਡੇਰਾ ਸੰਤ ਗਿਆਨੀ ਅਮੀਰ ਸਿੰਘ ਜੀ taksal shaheed bhai mani singh ji ਬਾਜ਼ਾਰ ਸੱਤੋ ਵਾਲਾ ਕਟੜਾ ਕਰਮ ਸਿੰਘ ਵਿਖੇ ਮਨਾਈ ਜਾ ਰਹੀ ਹੈ। ਅੱਜ ਪਿਆਰਿਓ 21 ਤਰੀਕ ਹੈ। ਅੱਜ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣੇ ਹਨ। ਇਹਨਾਂ ਦੇ ਭੋਗ 23 ਤਰੀਕ ਨੂੰ ਅੰਮ੍ਰਿਤ ਵੇਲੇ ਪਾਏ ਜਾਣਗੇ। ਉਸ ਤੋਂ ਉਪਰੰਤ ਦੀਵਾਨ ਸਜਣਗੇ, ਜਿਸ ਵਿੱਚ ਕੀਰਤਨ ਕਥਾ ਵਿਚਾਰਾਂ ਹੋਣਗੀਆਂ। 12 ਵਜੇ ਦੇ ਕਰੀਬ ਸਾਰੇ ਸਮਾਗਮ ਦੀ ਸਮਾਪਤੀ ਹੋਵੇਗੀ। ਉਪਰੰਤ ਗੁਰੂ ਕਾ ਲੰਗਰ ਅਟੁੱਟ ਵਰਤੇਗਾ। ਆਪ ਸਭ ਸਿੱਖ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੀਰਵਾਰ ਵਾਲੇ ਦਿਨ ਇਸ ਅਸਥਾਨ ਤੇ ਪਹੁੰਚ ਕੇ ਹਰ ਜਸ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।